ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਹਰ ਮਨੁੱਖ ਦੇ ਜੀਵਨ ਵਿੱਚ ਕੋਈ ਨਾ ਕੋਈ ਦੁੱਖ ਜ਼ਰੂਰ ਆਉਂਦੇ ਰਹਿੰਦੇ ਹਨ, ਪਰ ਕਈ ਦੁੱਖ ਬਹੁਤ ਵੱਡੇ ਹੋ ਜਾਂਦੇ ਹਨ, ਅਸੀਂ ਉਹਨਾਂ ਨੂੰ ਸਹਿਣ ਨਹੀਂ ਕਰ ਪਾਉਂਦੇ। ਇਹ ਸਾਖੀ ਇੱਕ ਇਸੇ ਤਰ੍ਹਾਂ ਦੇ ਪਰਿਵਾਰ ਦੀ ਹੈ ਜੋ ਸਤਸੰਗੀ ਨਹੀਂ ਸਨ। ਇਸ ਪਰਿਵਾਰ ਵਿੱਚ ਦੋ ਸਕੇ ਭਰਾ ਸਨ, ਉਹਨਾਂ ਦੀਆਂ ਪਤਨੀਆਂ ਤੇ ਬੱਚੇ ਰਹਿੰਦੇ ਸਨ। ਦੋਵੇਂ ਭਾਈਆਂ ਦਾ ਸਾਂਝਾ ਪਰਿਵਾਰ ਸੀ, ਬਾਕੀ ਸਾਰੀ ਜ਼ਮੀਨ ਧੰਦਾ ਵੀ ਸਾਂਝਾ ਸੀ। ਇੱਕ ਵਾਰ ਵੱਡੇ ਭਰਾ ਦੀ ਪਤਨੀ ਦਾ ਭਰਾ ਉਸ ਦੇ ਪੇਕਿਆਂ ਤੋਂ ਇਹਨਾਂ ਦੇ ਘਰ ਆਇਆ ਸੀ। ਇਹਨਾਂ ਦੇ ਘਰ ਆ ਕੇ ਕਹਿਣ ਲੱਗਾ ਕਿ ਜੀਜਾ ਜੀ, ਬਹੁਤ ਸਮਾਂ ਹੋ ਗਿਆ ਹੈ, ਮੇਰੀ ਭੈਣ ਆਪਣੇ ਪੇਕੇ ਨਹੀਂ ਆਈ ਤੇ ਮੈਂ ਵੀ ਆਪਣੇ ਭਾਣਜੇ ਤੇ ਭਾਣਜੀ ਲਈ ਉਦਾਸ ਹੋ ਰਿਹਾ ਹਾਂ ਤੇ ਹੁਣ ਇਹਨਾਂ ਨੂੰ ਸਕੂਲ ਦੀਆਂ ਛੁੱਟੀਆਂ ਵੀ ਚੱਲ ਰਹੀਆਂ ਹਨ। ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਆਪਣੀ ਭੈਣ ਤੇ ਬੱਚਿਆਂ ਨੂੰ ਕੁਝ ਦਿਨਾਂ ਦੇ ਲਈ ਲੈ ਜਾਵਾਂ। ਮੇਰੀ ਪਤਨੀ ਤਾਂ ਇਹ ਬਾਅਦ ਵਿੱਚ ਹੈ, ਪਹਿਲਾਂ ਤੇਰੀ ਭੈਣ ਹੈ, ਇਸ ਕਰਕੇ ਤੇਰਾ ਇਸ ਤੇ ਪੂਰਾ ਹੱਕ ਹੈ, ਮੇਰੇ ਤੋਂ ਵੀ ਜ਼ਿਆਦਾ। ਉਹ ਆਪਣੀ ਭੈਣ ਤੇ ਬੱਚਿਆਂ ਨੂੰ ਲੈ ਕੇ ਆਪਣੀ ਕਾਰ ਵਿੱਚ ਚਲਾ ਗਿਆ, ਪਰ ਸੰਗਤ ਜੀ, ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰਸਤੇ ਵਿੱਚ ਕਾਰ ਇੱਕ ਟਰੱਕ ਨਾਲ ਟਕਰਾ ਗਈ ਤੇ ਹਾਦਸੇ ਵਿੱਚ ਕਾਰ ਵਿੱਚ ਬੈਠੇ ਸਾਰੇ ਲੋਕਾਂ ਦੀ ਮੌਤ ਹੋ ਗਈ। ਤੇ ਜਦੋਂ ਇਸ ਹਾਦਸੇ ਦੀ ਖਬਰ ਜੀਜੇ ਨੂੰ ਹੋਈ, ਉਹਨਾਂ ਦੀ ਪਤਨੀ ਤੇ ਬੱਚੇ ਤੇ ਸਾਲੇ ਦੀ ਮੌਤ ਹੋ ਗਈ ਹੈ, ਤਾਂ ਇਹ ਸਦਮਾ ਉਹ ਸਹਿਣ ਨਹੀਂ ਕਰ ਸਕਿਆ। ਇੱਕਦਮ ਪੱਥਰ ਹੀ ਬਣ ਗਿਆ। ਉਸ ਦੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਨਹੀਂ ਆਇਆ ਤੇ ਉਹ ਡਿਪਰੈਸ਼ਨ ਵਿੱਚ ਚਲਾ ਗਿਆ। ਡਾਕਟਰ ਨੂੰ ਬੁਲਾਇਆ ਗਿਆ, ਪਰ ਇੱਕਦਮ ਪੱਥਰ ਦੀ ਤਰ੍ਹਾਂ ਚੁੱਪ ਹੋ ਗਿਆ ਸੀ। ਨਾ ਕਿਸੇ ਨਾਲ ਕੋਈ ਗੱਲ ਕਰਦਾ ਸੀ ਤੇ ਨਾ ਹੀ ਉਸ ਦੀਆਂ ਅੱਖਾਂ ਵਿੱਚੋਂ ਇੱਕ ਵੀ ਹੰਝੂ ਨਿਕਲਿਆ। ਸਾਰਿਆਂ ਨੇ ਕੋਸ਼ਿਸ਼ ਕੀਤੀ ਉਸ ਨੂੰ ਰਵਾਉਣ ਦੀ, ਪਰ ਇਹ ਸਦਮਾ ਉਸ ਪਰ ਇਹ ਸਦਮਾ ਉਸਦੇ ਮਨ ਤੇ ਇਸ ਤਰ੍ਹਾਂ ਪਿਆ ਕਿ ਉਹ ਇੱਕਦਮ ਡਿਪਰੈਸ਼ਨ ਤੋਂ ਬਾਹਰ ਹੀ ਨਹੀਂ ਆ ਸਕਿਆ। ਇਸ ਤਰ੍ਹਾਂ ਕਈ ਦਿਨ ਬੀਤ ਗਏ, ਨਾ ਤਾਂ ਉਹ ਦੁਕਾਨ ਤੇ ਜਾਂਦਾ ਸੀ ਤੇ ਨਾ ਹੀ ਘਰ ਵਿੱਚ ਕੋਈ ਗੱਲ ਕਰਦਾ ਸੀ। ਇਸ ਦਾ ਛੋਟਾ ਭਰਾ ਸੀ ਜਿਸ ਨੇ ਬਹੁਤ ਕੋਸ਼ਿਸ਼ ਕੀਤੀ ਤੇ ਇਸ ਦਾ ਇਲਾਜ ਵੀ ਕਰਵਾਇਆ, ਪਰ ਕੋਈ ਫਾਇਦਾ ਨਹੀਂ ਹੋ ਸਕਿਆ। ਫਿਰ ਇੱਕਦਮ ਛੋਟੇ ਭਰਾ ਦੀ ਪਤਨੀ ਕਹਿਣ ਲੱਗੀ ਕਿ ਕਿਉਂ ਪੈਸੇ ਬਰਬਾਦ ਕਰ ਰਹੇ ਹੋ, ਇਹ ਤਾਂ ਹੁਣ ਪਾਗਲ ਹੋ ਚੁੱਕਿਆ ਹੈ, ਨਾ ਇਸ ਦੇ ਅੱਗੇ ਹੁਣ ਕੋਈ ਬਚਿਆ ਹੈ, ਇਸ ਦੇ ਹਿੱਸੇ ਦੀ ਸਾਰੀ ਜ਼ਮੀਨ ਵੀ ਹੁਣ ਸਾਨੂੰ ਹੀ ਮਿਲੇਗੀ, ਇਸ ਕਰਕੇ ਇਸ ਤੇ ਹੁਣ ਹੋਰ ਪੈਸੇ ਬਰਬਾਦ ਨਾ ਕਰੋ, ਇਸ ਨੂੰ ਇਸ ਦੇ ਹਾਲ ਤੇ ਛੱਡ ਦੇਵੋ। ਛੋਟਾ ਭਰਾ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਗਿਆ ਤੇ ਆਪਣੇ ਵੱਡੇ ਭਰਾ ਨੂੰ ਘਰ ਤੋਂ ਕੱਢ ਦਿੱਤਾ। ਹੁਣ ਉਹ ਭਟਕਦਾ ਰਹਿੰਦਾ ਸੀ ਤੇ ਕੋਈ ਕੁਝ ਖਾਣ ਦੇ ਲਈ ਉਸ ਨੂੰ ਦੇ ਦਿੰਦਾ ਸੀ ਤਾਂ ਉਹ ਖਾ ਲੈਂਦਾ ਸੀ। ਕਿਤੇ ਵੀ ਸੌ ਜਾਂਦਾ ਸੀ। ਉਸ ਨੂੰ ਕਿਸੇ ਵੀ ਚੀਜ਼ ਦੀ ਕੋਈ ਸੁੱਧ ਨਹੀਂ ਸੀ, ਕਿਉਂਕਿ ਪਤਨੀ ਤੇ ਬੱਚਿਆਂ ਦੇ ਚਲੇ ਜਾਣ ਦੇ ਗਮ ਨੇ ਉਸਦੇ ਮਨ ਤੇ ਬਹੁਤ ਪ੍ਰਭਾਵ ਪਾਇਆ ਸੀ। ਇਸ ਤਰ੍ਹਾਂ ਹੀ ਉਹ ਪੂਰਾ ਦਿਨ ਭਟਕਦਾ ਰਹਿੰਦਾ ਸੀ ਤੇ ਇੱਕ ਦਿਨ ਉਹ ਸਤਸੰਗ ਪਰਿਵਾਰ ਦੇ ਘਰ ਪਹੁੰਚ ਗਿਆ ਤੇ ਘਰ ਦੇ ਦਰਵਾਜ਼ੇ ਤੇ ਬੈਠ ਗਿਆ। ਤਾਂ ਅੰਦਰੋਂ ਜਦੋਂ ਇੱਕ ਬਜ਼ੁਰਗ ਸਤਸੰਗੀ ਨੇ ਉਸ ਨੂੰ ਦੇਖਿਆ ਕਿ ਬਾਹਰ ਕੋਈ ਬੈਠਿਆ ਹੈ, ਉਹਨਾਂ ਨੇ ਪੁੱਛਿਆ ਕਿ ਕੌਣ ਹੋ, ਤੁਹਾਨੂੰ ਕੀ ਚਾਹੀਦਾ ਹੈ? ਤਾਂ ਹੱਥ ਫੈਲਾ ਕੇ ਰੋਟੀ ਮੰਗਣ ਲੱਗ ਗਿਆ। ਤਾਂ ਇਹ ਦੇਖ ਕੇ ਬਜ਼ੁਰਗ ਦਾ ਦਿਲ ਪਿਘਲ ਗਿਆ ਤੇ ਉਹਨਾਂ ਨੇ ਉਸ ਭਾਈ ਨੂੰ ਅੰਦਰ ਬੁਲਾ ਲਿਆ ਤੇ ਬਰਾਂਡੇ ਵਿੱਚ ਬਿਠਾ ਕੇ ਖਾਣਾ ਖਵਾਇਆ ਤੇ ਸਾਹਮਣੇ ਦੀਵਾਰ ਤੇ ਬਾਬਾ ਜੀ ਦੀ ਤਸਵੀਰ ਲੱਗੀ ਹੋਈ ਸੀ। ਭਾਈ ਨੇ ਬਾਬਾ ਜੀ ਦੀ ਫੋਟੋ ਨੂੰ ਦੇਖ ਕੇ ਬਜ਼ੁਰਗ ਸਤਸੰਗੀ ਤੋਂ ਪੁੱਛਿਆ ਕਿ ਇਹ ਕੌਣ ਹੈ? ਤਾਂ ਉਸਨੇ ਕਿਹਾ ਕਿ ਇਹ ਸਾਡੇ ਗੁਰੂ ਹਨ। ਤਾਂ ਉਹ ਬਾਬਾ ਜੀ ਦੀ ਫੋਟੋ ਨੂੰ ਬੜੇ ਧਿਆਨ ਨਾਲ ਦੇਖਣ ਲੱਗ ਗਿਆ ਤੇ ਉਹ ਐਵੇਂ ਦੇਖ ਰਿਹਾ ਸੀ ਕਿ ਜਿਵੇਂ ਉਸ ਦਾ ਬਾਬਾ ਜੀ ਨਾਲ ਕੋਈ ਪੁਰਾਣਾ ਰਿਸ਼ਤਾ ਹੋਵੇ। ਉਹ ਰੋਣ ਲੱਗ ਗਿਆ। ਉਹ ਇਨਸਾਨ ਆਪਣੀ ਪਤਨੀ ਤੇ ਬੱਚਿਆਂ ਦੀ ਮੌਤ ਦੇ ਮਗਰੋਂ ਵੀ ਇੰਨੇ ਮਹੀਨੇ ਨਹੀਂ ਰੋਇਆ ਸੀ, ਉਹ ਅੱਜ ਅਚਾਨਕ ਰੋਣ ਲੱਗ ਗਿਆ। ਇਹ ਦੇਖ ਕੇ ਬਜ਼ੁਰਗ ਸਤਸੰਗੀ ਨੇ ਪੁੱਛਿਆ ਕਿ ਕੀ ਹੋ ਗਿਆ, ਤੁਸੀਂ ਸਾਡੇ ਗੁਰੂ ਦੀ ਫੋਟੋ ਨੂੰ ਦੇਖ ਕੇ ਰੋ ਕਿਉਂ ਰਹੇ ਹੋ ਤੇ ਤੂੰ ਕੌਣ ਹੈ, ਇੱਥੇ ਕਿਵੇਂ ਆਇਆ ਹੈ? ਪਰ ਉਹ ਭਾਈ ਸਿਰਫ ਰੋਈ ਜਾ ਰਿਹਾ ਸੀ ਤੇ ਉਸ ਨੂੰ ਆਪਣਾ ਪਿਛਲਾ ਕੁਝ ਵੀ ਯਾਦ ਨਹੀਂ ਸੀ ਆ ਰਿਹਾ। ਉਹ ਸਤਸੰਗੀ ਨੂੰ ਕਹਿਣ ਲੱਗਾ ਕਿ ਤੁਸੀਂ ਮੈਨੂੰ ਇੱਥੇ ਹੀ ਰੱਖ ਲਵੋ, ਮੈਂ ਤੁਹਾਡੇ ਘਰ ਦੇ ਸਾਰੇ ਕੰਮ ਕਰ ਦਵਾਂਗਾ ਤੇ ਤੁਸੀਂ ਮੈਨੂੰ ਪੈਸੇ ਵੀ ਨਾ ਦਿਓ, ਪਰ ਮੈਨੂੰ ਰਹਿਣ ਦੀ ਇਜਾਜ਼ਤ ਦੇ ਦੇਵੋ, ਤੁਸੀਂ ਜੋ ਕੰਮ ਕਹੋਗੇ ਮੈਂ ਉਹ ਕਰ ਦਵਾਂਗਾ। ਸਤਸੰਗੀ ਨੂੰ ਉਸ ਤੇ ਤਰਸ ਆ ਗਿਆ। ਸਤਸੰਗੀ ਭਾਈ ਦੀ ਇੱਕ ਵੱਡੀ ਦੁਕਾਨ ਸੀ, ਉਹਦੇ ਕੋਲ ਬਹੁਤ ਜ਼ਿਆਦਾ ਜ਼ਮੀਨ ਸੀ। ਤਾਂ ਸਤਸੰਗੀ ਭਾਈ ਨੇ ਸੋਚਿਆ ਕਿ ਇਸ ਨੂੰ ਦੁਕਾਨ ਤੇ ਰੱਖ ਲੈਂਦਾ ਹਾਂ, ਨਹੀਂ ਤਾਂ ਇਹ ਵਿਚਾਰਾ ਇੱਧਰ ਉੱਧਰ ਭਟਕਦਾ ਰਹੇਗਾ ਤੇ ਦੁਨੀਆ ਵਾਲੇ ਇਸ ਨਾਲ ਪਤਾ ਨਹੀਂ ਕੀ ਕੁਝ ਕਰਨਗੇ। ਫਿਰ ਸਤਸੰਗੀ ਨੇ ਇਸ ਭਾਈ ਨੂੰ ਆਪਣੀ ਦੁਕਾਨ ਤੇ ਲੈ ਗਿਆ, ਘਰ ਵਿੱਚ ਇੱਕ ਕਮਰਾ ਰਹਿਣ ਦੇ ਲਈ ਦੇ ਦਿੱਤਾ ਤੇ ਕੁਝ ਦਿਨਾਂ ਮਗਰੋਂ ਉਸ ਨੂੰ ਯਾਦ ਆਉਣ ਲੱਗ ਪਿਆ। ਤਾਂ ਉਸ ਭਾਈ ਨੇ ਪੁੱਛਿਆ ਕਿ ਤੁਹਾਨੂੰ ਯਾਦ ਆ ਰਿਹਾ ਹੈ, ਤਾਂ ਮੈਨੂੰ ਦੱਸੋ ਕਿ ਤੁਸੀਂ ਕੌਣ ਹੋ, ਇੱਥੇ ਕਿਵੇਂ ਆਏ ਹੋ? ਮੈਂ ਤੇਰੇ ਘਰ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਸੰਗਤ ਜੀ, ਜਦੋਂ ਵਿਅਕਤੀ ਨੂੰ ਬਹੁਤ ਜ਼ਿਆਦਾ ਪਿਆਰ ਮਿਲਣ ਲੱਗ ਜਾਵੇ ਤਾਂ ਉਸਦੀ ਹਾਲਤ ਹੌਲੀ-ਹੌਲੀ ਸੁਧਰਨ ਲੱਗ ਜਾਂਦੀ ਹੈ। ਇਸ ਭਾਈ ਨੂੰ ਵੀ ਆਪਣਾ ਪਿਛਲਾ ਯਾਦ ਆਉਣ ਲੱਗ ਗਿਆ।
ਕਿਵੇਂ ਉਸ ਦੀ ਪਤਨੀ ਤੇ ਬੱਚਿਆਂ ਦੀ ਮੌਤ ਹੋ ਗਈ ਤੇ ਉਸ ਦੇ ਭਰਾ ਨੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਇਹ ਸੁਣ ਕੇ ਉਹ ਬਜ਼ੁਰਗ ਵੀ ਰੋਣ ਲੱਗ ਗਿਆ, ਕਿਉਂਕਿ ਐਵੇਂ ਹੀ ਉਸ ਬਜ਼ੁਰਗ ਭਾਈ ਨਾਲ ਵੀ ਹੋਇਆ ਸੀ। ਉਸ ਭਾਈ ਨੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਦੱਸਿਆ ਕਿ ਮੇਰਾ ਵੀ ਪਰਿਵਾਰ ਸੀ ਤੇ ਮੇਰਾ ਇਕਲੌਤਾ ਪੁੱਤਰ ਸੀ। ਪੁੱਤਰ ਤੇ ਪਤਨੀ ਦੋਵੇਂ ਹੀ ਇੱਕ ਹਾਦਸੇ ਵਿੱਚ ਚੱਲ ਵਸੇ ਹਨ। ਹੁਣ ਮੇਰਾ ਵੀ ਇਸ ਦੁਨੀਆ ਵਿੱਚ ਕੋਈ ਆਪਣਾ ਨਹੀਂ ਹੈ। ਫਿਰ ਬਜ਼ੁਰਗ ਸਤਸੰਗੀ ਨੇ ਕਿਹਾ ਕਿ ਸ਼ਾਇਦ ਬਾਬਾ ਜੀ ਨੇ ਤੈਨੂੰ ਇਸ ਕਰਕੇ ਮੇਰੇ ਕੋਲ ਭੇਜਿਆ ਸੀ। ਇਹ ਕਹਿੰਦੇ ਹੋਏ ਉਸ ਭਾਈ ਨੇ ਉਸ ਨੂੰ ਆਪਣੇ ਗਲੇ ਨਾਲ ਲਗਾ ਲਿਆ ਤੇ ਕਿਹਾ ਕਿ ਅੱਜ ਤੋਂ ਤੂੰ ਮੇਰਾ ਬੇਟਾ ਹੈ, ਅੱਜ ਤੋਂ ਮੇਰੇ ਪੂਰੇ ਵਪਾਰ ਨੂੰ ਤੂੰ ਸੰਭਾਲੇਗਾ। ਫਿਰ ਸਤਸੰਗੀ ਬਜ਼ੁਰਗ ਨੇ ਉਸ ਭਾਈ ਦਾ ਵਿਆਹ ਕਰਵਾ ਦਿੱਤਾ। ਉਹ ਆਸ਼ੀਰਵਾਦ ਲੈਣ ਲਈ ਡੇਰੇ ਗਿਆ। ਡੇਰੇ ਜਾ ਕੇ ਉਹ ਤੇ ਬਾਬਾ ਜੀ ਦਾ ਸਤਸੰਗ ਸੁਣ ਕੇ ਉਹ ਬਹੁਤ ਪ੍ਰਭਾਵਿਤ ਹੋ ਗਿਆ। ਫਿਰ ਹਰ ਐਤਵਾਰ ਇਹ ਭਾਈ ਆਪਣੀ ਪਤਨੀ ਤੇ ਬਜ਼ੁਰਗ ਸਤਸੰਗੀ ਨਾਲ ਸਤਸੰਗ ਤੇ ਜਾਣ ਲੱਗ ਗਿਆ। ਕੁਝ ਸਮੇਂ ਬਾਅਦ ਇਸ ਭਾਈ ਨੇ ਬਾਬਾ ਜੀ ਤੋਂ ਨਾਮਦਾਨ ਲੈ ਲਿਆ। ਇਹ ਭਾਈ ਬਾਬਾ ਜੀ ਤੋਂ ਇੰਨਾ ਪ੍ਰਭਾਵਿਤ ਹੋ ਗਿਆ ਸੀ ਕਿ ਹਰ ਰੋਜ਼ ਭਜਨ ਸਿਮਰਨ ਕਰਦਾ ਸੀ। ਇੱਕ ਦਿਨ ਉਸ ਦੀ ਪਤਨੀ ਨੇ ਪੁੱਛਿਆ ਕਿ ਤੁਸੀਂ ਸ਼ੁਰੂ ਤੋਂ ਹੀ ਸਤਸੰਗੀ ਸੀ? ਤਾਂ ਉਸ ਭਾਈ ਨੇ ਕਿਹਾ ਕਿ ਨਹੀਂ, ਜਿਹੜਾ ਮੇਰਾ ਪਹਿਲਾ ਪਰਿਵਾਰ ਸੀ ਉੱਥੇ ਜਦੋਂ ਮੈਂ ਰਹਿੰਦਾ ਸੀ ਤਾਂ ਅਸੀਂ ਕਦੇ ਵੀ ਡੇਰੇ ਵਿੱਚ ਨਹੀਂ ਗਏ। ਜਦੋਂ ਮੈਂ ਇਸ ਘਰ ਵਿੱਚ ਆਇਆ ਸੀ ਤਾਂ ਮੇਰੇ ਅੰਦਰ ਆਪਣੇ ਆਪ ਵਿੱਚ ਬਦਲਾਅ ਆਉਣ ਲੱਗ ਗਿਆ ਤੇ ਮੇਰਾ ਰੁਝਾਨ ਆਪਣੇ ਆਪ ਹੀ ਸਤਸੰਗ ਦੀ ਤਰਫ ਹੋਣ ਲੱਗ ਗਿਆ। ਤਾਂ ਪਤਨੀ ਕਹਿਣ ਲੱਗੀ ਕਿ ਇਹ ਤਾਂ ਫਿਰ ਬਾਬਾ ਜੀ ਨੇ ਹੀ ਰਸਤਾ ਬਣਾਇਆ ਹੈ, ਤੈਨੂੰ ਇਸ ਤਰ੍ਹਾਂ ਭਟਕਦੇ ਹੋਏ ਭੇਜ ਦਿੱਤਾ, ਕਿਉਂਕਿ ਬਾਬਾ ਜੀ ਆਪਣੀ ਰੂਹ ਨੂੰ ਆਪਣੇ ਨਾਲ ਜੋੜ ਲੈਂਦੇ ਹਨ। ਤਾਂ ਇਹ ਭਾਈ ਕਹਿਣ ਲੱਗਾ ਕਿ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਜੇਕਰ ਮੇਰਾ ਭਰਾ ਮੈਨੂੰ ਘਰ ਤੋਂ ਨਾ ਕੱਢਦਾ ਤਾਂ ਮੈਂ ਕਦੇ ਵੀ ਬਾਬਾ ਜੀ ਦੀ ਸ਼ਰਨ ਵਿੱਚ ਨਹੀਂ ਆਉਂਦਾ। ਬਾਬਾ ਜੀ ਦੀ ਕਿਰਪਾ ਨਾਲ ਮੇਰਾ ਪਰਿਵਾਰ ਦੁਬਾਰਾ ਬਸ ਗਿਆ ਤੇ ਬਹੁਤ ਲੰਮੇ ਸਮੇਂ ਬਾਅਦ ਅੱਜ ਮੈਂ ਫਿਰ ਤੋਂ ਖੁਸ਼ ਹੋ ਗਿਆ ਹਾਂ, ਨਹੀਂ ਤਾਂ ਹਾਸਾ ਕੀ ਹੁੰਦਾ ਹੈ ਇਹ ਮੈਂ ਭੁੱਲ ਹੀ ਗਿਆ ਸੀ। ਇਹ ਕਹਿੰਦੇ ਹੋਏ ਉਹ ਭਾਈ ਬਾਬਾ ਜੀ ਦਾ ਸ਼ੁਕਰ ਕਰਨ ਲੱਗ ਗਿਆ ਤੇ ਉਸ ਭਾਈ ਦੇ ਮਨ ਵਿੱਚ ਆ ਰਿਹਾ ਸੀ ਕਿ ਮੈਂ ਜਾ ਕੇ ਆਪਣੇ ਭਰਾ ਨੂੰ ਵੀ ਦੇਖਾਂ ਕਿ ਉਹ ਕਿਵੇਂ ਹੈ। ਤਾਂ ਹੀ ਉਸਨੇ ਮੈਨੂੰ ਘਰ ਤੋਂ ਕੱਢ ਦਿੱਤਾ ਸੀ, ਪਰ ਫਿਰ ਵੀ ਉਹ ਮੇਰਾ ਭਾਈ ਹੈ। ਤਾਂ ਇੱਕ ਦਿਨ ਉਹ ਆਪਣੇ ਪਹਿਲੇ ਘਰ ਜਾਂਦਾ ਹੈ ਤੇ ਉੱਥੇ ਜਾ ਕੇ ਦੇਖਦਾ ਹੈ ਕਿ ਉੱਥੇ ਤਾਂ ਬਦਲ ਗਿਆ ਹੈ। ਛੋਟੇ ਭਾਈ ਦੀ ਪਤਨੀ ਨੂੰ ਕੈਂਸਰ ਹੋ ਗਿਆ ਸੀ। ਛੋਟਾ ਭਾਈ ਸਾਰਾ ਕੁਝ ਜੂਏ ਵਿੱਚ ਹਾਰ ਗਿਆ ਸੀ। ਤਾਂ ਜਿਵੇਂ ਹੀ ਛੋਟਾ ਭਰਾ ਵੱਡੇ ਭਰਾ ਨੂੰ ਦੇਖਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਅੱਜ ਵੱਡਾ ਭਰਾ ਵੱਡੀ ਗੱਡੀ ਵਿੱਚ ਘਰ ਵਿੱਚ ਆਇਆ ਸੀ। ਵੱਡੇ ਭਰਾ ਨੂੰ ਦੇਖ ਕੇ ਛੋਟਾ ਭਰਾ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਤੇ ਸ਼ਰਮਿੰਦਾ ਹੋ ਗਿਆ।
ਫਿਰ ਵੱਡਾ ਭਰਾ ਕਹਿੰਦਾ ਹੈ ਕਿ ਭਾਈ, ਮੈਂ ਤਾਂ ਤੇਰਾ ਸ਼ੁਕਰ ਕਰਨ ਆਇਆ ਹਾਂ, ਜੇਕਰ ਤੂੰ ਉਸ ਦਿਨ ਮੈਨੂੰ ਘਰ ਤੋਂ ਨਾ ਕੱਢਦਾ ਤਾਂ ਅੱਜ ਮੇਰੇ ਕੋਲ ਜੋ ਕੀਮਤੀ ਦੌਲਤ ਹੈ ਉਹ ਮੈਨੂੰ ਕਦੇ ਨਹੀਂ ਮਿਲਦੀ, ਮੈਂ ਸਾਰੀ ਉਮਰ ਭਟਕਦਾ ਰਹਿੰਦਾ। ਤਾਂ ਛੋਟਾ ਭਾਈ ਕਹਿਣ ਲੱਗਾ ਕਿ ਭਾਈ, ਤੇਰੀ ਗੱਡੀ ਨੂੰ ਦੇਖ ਕੇ ਸਮਝ ਗਿਆ ਕਿ ਮੈਂ ਤੇਰੇ ਕੋਲ ਕਿੰਨੀ ਦੌਲਤ ਆ ਗਈ ਹੈ, ਤੇਰੇ ਕੋਲ ਗੁਰੂ ਦੇ ਨਾਮ ਦੀ ਦੌਲਤ ਹੈ ਤੇ ਅੱਜ ਮੈਂ ਖੁਦ ਨੂੰ ਖੁਸ਼ ਨਸੀਬ ਸਮਝ ਰਿਹਾ ਹਾਂ ਕਿ ਜਦੋਂ ਮੈਂ ਭਟਕ ਰਿਹਾ ਸੀ ਤਾਂ ਮਾਲਕ ਨੇ ਮੈਨੂੰ ਦੇਖ ਕੇ ਉਸ ਘਰ ਵਿੱਚ ਭੇਜਿਆ, ਰਹਿ ਕੇ ਮੈਨੂੰ ਅਸਲ ਗਿਆਨ ਦੀ ਸਮਝ ਆ ਗਈ ਹੈ। ਇਹ ਭਾਈ ਦੇ ਭਰਾ ਨੂੰ ਪੁੱਛਣ ਲੱਗਾ ਕਿ ਤੇਰੇ ਇਹ ਹਾਲਤ ਕਿਵੇਂ ਹੋ ਗਈ ਹੈ? ਤਾਂ ਛੋਟਾ ਭਾਈ ਕਹਿਣ ਲੱਗਾ ਕਿ ਇਹ ਤਾਂ ਹੋਣਾ ਹੀ ਸੀ, ਜਿਹੜੇ ਭਾਈ ਨੇ ਆਪਣੇ ਹੀ ਭਾਈ ਨੂੰ ਧੱਕਾ ਦਿੱਤਾ ਹੈ ਉਸ ਦੀ ਸਜ਼ਾ ਤਾਂ ਮਿਲਣੀ ਹੀ ਸੀ। ਲਾਲਚ ਵਿੱਚ ਆ ਕੇ ਮੈਂ ਜੂਆ ਖੇਡਣਾ ਸ਼ੁਰੂ ਕਰ ਦਿੱਤਾ, ਹੌਲੀ ਹੌਲੀ ਸਭ ਕੁਝ ਬਰਬਾਦ ਕਰ ਲਿਆ। ਤਾਂ ਵੱਡੇ ਭਾਈ ਨੇ ਸਮਝਾਇਆ ਕਿ ਹੁਣ ਤਾਂ ਜੋ ਹੋ ਗਿਆ ਸੀ ਉਹ ਹੋ ਗਿਆ, ਹੁਣ ਉਸ ਨੂੰ ਭੁੱਲ ਜਾ, ਸਤਸੰਗ ਤੇ ਜਾਇਆ ਕਰ, ਤੇਰੇ ਬੁਰੇ ਦਿਨ ਬਹੁਤ ਜਲਦੀ ਖਤਮ ਹੋ ਜਾਣਗੇ। ਇਹ ਕਹਿ ਕੇ ਵੱਡਾ ਭਾਈ ਵਾਪਸ ਆ ਗਿਆ। ਸੰਗਤ ਜੀ, ਆਪਾਂ ਨੇ ਵੀ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਲੋਕਾਂ ਦਾ ਜਨਮ ਤਾਂ ਸਤਸੰਗ ਪਰਿਵਾਰ ਵਿੱਚ ਹੁੰਦਾ ਹੈ, ਪਰ ਫਿਰ ਵੀ ਉਹ ਇੱਕ ਸਤਸੰਗੀ ਨਹੀਂ ਬਣ ਪਾਉਂਦੇ, ਕਿਉਂਕਿ ਉਹਨਾਂ ਦੀ ਕਿਸਮਤ ਵਿੱਚ ਸਤਿਗੁਰੂ ਦੀ ਸ਼ਰਨ ਨਹੀਂ ਹੁੰਦੀ। ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਕਿ ਜਿਨ੍ਹਾਂ ਦਾ ਜਨਮ ਸਤਸੰਗ ਪਰਿਵਾਰ ਵਿੱਚ ਨਹੀਂ ਹੁੰਦਾ, ਫਿਰ ਬਾਬਾ ਜੀ ਦੇ ਪਰਿਵਾਰ ਵਿੱਚ ਆਪਣੀ ਜਗ੍ਹਾ ਬਣਾ ਲੈਂਦੇ ਹਨ। ਇਹ ਸਾਰਾ ਕੁਝ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ। ਕਿਸ ਦੀ ਕਿਸਮਤ ਵਿੱਚ ਇੱਕ ਪੂਰਨ ਗੁਰੂ ਦੀ ਸ਼ਰਨ ਲਿਖੀ ਹੁੰਦੀ ਹੈ ਤੇ ਇਸ ਦੀ ਕਿਸਮਤ ਵਿੱਚ ਸਿਰਫ ਭਟਕਣਾ ਹੀ ਲਿਖਿਆ ਹੁੰਦਾ ਹੈ। ਰਾਧਾ ਸੁਆਮੀ।